ਅੱਜ ਸਾਡੀਆਂ ਸਮੱਸਿਆਵਾਂ ਕੀ ਨੇ ਪੰਜਾਬ ਦੀਆਂ? ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਜਿਹੜੀ ਹੈ ਨਾ, ਖਾਸ ਤੌਰ ਤੇ ਸਿੱਖਾਂ ਦੀ ਵੀ ਸਮੱਸਿਆ ਹੈ, ਉਹ ਇਹ ਹੈ ਕਿ ਸਾਡਾ ਡੈਮੋਗ੍ਰਾਫ ਚੇਂਜ ਹੋ ਗਿਆ ਔਰ ਬੜੀ ਵੱਡੀ ਪੱਧਰ ਤੇ ਹੋ ਗਿਆ। ਇੱਕ ਵਾਰੀ ਚਰਚਾ ਚੱਲੀ, ਕਹਿੰਦੇ ਡੈਮੋਗ੍ਰਾਫ ਚੇਂਜ ਦਾ ਕਾਰਨ ਕੀ ਹੈ? ਕਹਿੰਦੇ ਸਿੱਖ ਨੌਜਵਾਨ ਬਾਹਰ ਚਲੇ ਗਏ। ਮੈਂ ਕਿਹਾ ਨਹੀਂ, ਸਿੱਖ ਨੌਜਵਾਨਾਂ ਦੇ ਬਾਹਰ ਜਾਣਾ ਜਿਹੜਾ ਹੈ ਉਹ ਪੰਜਾਬ ਦੇ ਡੈਮੋਗ੍ਰਾਫ ਨੂੰ ਚੇਂਜ ਨਹੀਂ ਕਰਦਾ। ਪੰਜਾਬ ਦੇ ਡੈਮੋਗ੍ਰਾਫ ਨੂੰ ਚੇਂਜ ਕੀਤਾ ਹੈ ਸਾਡੀ ਵਨ ਚਾਈਲਡ ਪਾਲਿਸੀ ਨੇ। ਪਹਿਲਾਂ ਦੋ ਬੱਚੇ, ਫਿਰ ਇੱਕ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸ਼ਾਇਦ ਇੱਕ ਤੋਂ ਵੀ ਭੱਜ ਜੇ। ਇੱਕ ਤਾਂ ਇਹ ਕਾਰਨ ਹੈ ਸਾਡੀ ਵਨ ਚਾਈਲਡ ਪਾਲਿਸੀ, ਤੇ ਦੂਜਾ ਕਾਰਨ ਹੈ ਬਹੁਤ ਵੱਡੀ ਤਾਦਾਦ ਵਿੱਚ ਦੂਜੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਬਸੇਰਾ ਕਰਨ ਵਾਲੇ ਲੋਕ, ਔਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਬਾਦੀ ਦਾ ਉਹਨਾਂ ਵੱਲੋਂ ਕੀਤਾ ਜਾਣ ਵਾਲਾ ਵਾਧਾ, ਇਹ ਸਭ ਤੋਂ ਵੱਡੀ ਸਮੱਸਿਆ। ਔਰ ਦੂਜੀ ਸਮੱਸਿਆ ਜਿਹੜੀ ਇੱਕ ਹੋਰ ਪੈਦਾ ਹੋਈ, ਮੈਂ ਕਿਸੇ ਗੈਂਗਸਟਰ ਦੇ ਖਿਲਾਫ ਨਹੀਂ ਹਾਂ, ਲੇਕਿਨ ਗੈਂਗਸਟਰਵਾਦ ਜਿਹੜਾ ਉਹਦੇ ਜ਼ਰੂਰ ਖਿਲਾਫ। ਕਿਸੇ ਜਾਣਕਾਰ ਨੇ ਦੱਸਿਆ ਕਿ ਕਰੋੜਾਂ ਰੁਪਈਆਂ ਦੀਆਂ ਫਿਰੌਤੀਆਂ ਜਿਹੜੀਆਂ ਨੇ ਉਹ ਹਰ ਮਹੀਨੇ ਜਿਹੜਾ ਪੰਜਾਬ ਦੇ ਵਿੱਚੋਂ ਵੱਡੇ ਵੱਡੇ ਬਿਜ਼ਨਸਮੈਨਾਂ ਤੋਂ, ਵੱਡੇ ਵੱਡੇ ਸਰਮਾਏਦਾਰਾਂ ਤੋਂ ਲਈਆਂ ਜਾ ਰਹੀਆਂ ਨੇ ਔਰ ਸਰਮਾਏਦਾਰ ਬੋਲ ਨਹੀਂ ਰਹੇ। ਮੈਂ ਕਿਹਾ ਪੁਲਿਸ ਕੁਛ ਨਹੀਂ ਕਰਦੀ, ਸਰਕਾਰ ਕੁਛ ਨਹੀਂ ਕਰਦੀ? ਕਹਿੰਦੇ ਪੁਲਿਸ ਤਾਂ ਆ ਕੇ ਕਹਿ ਦਿੰਦੀ ਹੈ, ਲੈ ਦੇ ਕੇ ਨਿਬੇੜ ਲਓ ਜੀ, ਕੀ ਪਤਾ ਜਾਨੀ ਨੁਕਸਾਨ ਹੀ ਨਾ ਹੋ ਜੇ ਤੁਹਾਡਾ। ਕਹਿੰਦੇ ਉਹਨੇ ਕੀ ਕਰਨਾ? ਜੇ ਇਹ ਕੰਮ ਇਸੇ ਤਰ੍ਹਾਂ ਹੀ ਜਾਰੀ ਰਿਹਾ ਤੇ ਪੰਜਾਬ ਦੇ ਵਿੱਚੋਂ ਇੰਡਸਟਰੀ ਤਾਂ ਅੱਗੇ ਨਹੀਂ ਹੈ, ਹੋਰ ਜਿਹੜੇ ਸਰਮਾਏਦਾਰ ਬੈਠੇ ਹੈ ਉਹ ਵੀ ਪੰਜਾਬ ਤੋਂ ਬਾਹਰ ਹੋ ਜਾਣਗੇ ਜਾਂ ਬਾਹਰ ਹੋ ਰਹੇ ਹੈ, ਕੁਝ ਵੀ ਨਹੀਂ ਬਚਣਾ ਇੱਥੇ। ਅਯਾਲੀ ਸਾਹਿਬ ਗੱਲ ਕਰਕੇ ਗਏ ਨੇ ਪਾਣੀਆਂ ਦੀ। ਜੇ ਕਿਸੇ ਸੂਬੇ ਦੇ ਵਿੱਚ ਇੰਡਸਟਰੀ ਹੈ ਤੇ ਉਹ ਸੂਬਾ ਉਸ ਇੰਡਸਟਰੀ ਤੋਂ ਪੂਰਾ ਲਾਭ ਲੈਂਦਾ ਹੈ। ਜਿਵੇਂ ਹਰਿਆਣੇ ਦੇ ਵਿੱਚ, ਫਰੀਦਾਬਾਦ ਦੇ ਵਿੱਚ, ਗੁੜਗਾਵਾਂ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਹੈ, ਪਾਣੀਪਤ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਹੈ, ਔਰ ਉਹ ਇੰਡਸਟਰੀ ਜਿਹੜੀ ਹੈ ਉਹ ਸਟੇਟ ਵਾਸਤੇ ਰੈਵਨਿਊ ਜਨਰੇਟ ਕਰਦੀ ਹੈ। ਬਿਹਾਰ ਦੇ ਵਿੱਚ ਇੰਡਸਟਰੀ ਹੈ, ਯੂਪੀ 'ਚ ਇੰਡਸਟਰੀ ਹੈ, ਤਾਂ ਸਾਰੇ ਸੂਬਿਆਂ ਦੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਰੈਵਨਿਊ ਜਨਰੇਟ ਕਰਦੀਆਂ ਨੇ ਆਪਣੇ ਸੂਬੇ ਲਈ। ਸਾਡੇ ਕੋਲ ਇੱਕ ਪਾਣੀ ਸੀ ਜਿਹੜਾ ਸਾਡਾ ਸਰੋਤ ਹੈ, ਕੁਦਰਤੀ ਸਰੋਤ ਹੈ ਸਾਡੇ ਕੋਲੇ, ਔਰ ਇਹਦੀ ਸਾਨੂੰ ਰਾਇਲਟੀ ਨਹੀਂ ਦਿੱਤੀ ਜਾਂਦੀ। ਸਿੱਧਾ ਹੀ ਸਾਡਾ ਮੁਫਤ ਵਿੱਚ ਪਾਣੀ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ। ਜੇ ਬਿਹਾਰ ਕੋਲਾ ਪੈਦਾ ਕਰਦਾ ਹੈ, ਝਾਰਖੰਡ ਕੋਲਾ ਪੈਦਾ ਕਰਦਾ ਜਾਂ ਕੋਈ ਸਟੇਟ ਲੋਹਾ ਪੈਦਾ ਕਰਦਾ ਹੈ, ਤੇ ਉੱਥੇ ਉਹਨਾਂ ਨੂੰ ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਰਾਇਲਟੀ ਮਿਲਦੀ ਹੈ, ਪਰ ਪੰਜਾਬ ਨੂੰ ਪਾਣੀਆਂ ਤੇ ਕੋਈ ਰਾਇਲਟੀ ਨਹੀਂ ਮਿਲਦੀ। ਇਹ ਆਵਾਜ਼ ਕਿਹਨੇ ਉਠਾਉਣੀ ਸੀ?
ਇਹ ਆਵਾਜ਼ ਉਠਾਉਣੀ ਸੀ ਖੇਤਰੀ ਪਾਰਟੀ ਨੇ, ਨੈਸ਼ਨਲ ਪਾਰਟੀ ਨੇ ਆਵਾਜ਼ ਨਹੀਂ ਸੀ ਉਠਾਉਣੀ, ਕਿਉਂਕਿ ਨੈਸ਼ਨਲ ਪਾਰਟੀ ਨੇ ਪੰਜਾਬ 'ਚ ਵੀ ਸਰਕਾਰ ਬਣਾਉਣੀ ਸੀ, ਹਰਿਆਣੇ 'ਚ ਵੀ ਬਣਾਉਣੀ ਸੀ, ਰਾਜਸਥਾਨ 'ਚ ਵੀ ਬਣਾਉਣੀ ਸੀ, ਔਰ ਬਣਾਉਣੀ ਹੁੰਦੀ ਹੈ। ਸਟੇਟ ਬਾਰੇ ਸਿਰਫ ਤੇ ਸਿਰਫ ਖੇਤਰੀ ਪਾਰਟੀ ਜਿਹੜੀ ਹੈ ਉਹ ਸੋਚ ਸਕਦੀ ਹੈ, ਨੈਸ਼ਨਲ ਪਾਰਟੀ ਨਹੀਂ ਸੋਚ ਸਕਦੀ। ਨੈਸ਼ਨਲ ਪਾਰਟੀ ਲਈ ਸਾਰੀਆਂ ਸਟੇਟਾਂ ਬਰਾਬਰ ਹੁੰਦੀਆਂ। ਤੇ ਸਾਡੀ ਨੈਸ਼ਨਲ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ, ਇਹ ਪਿਛਲੇ 30 ਸਾਲਾਂ ਤੋਂ ਵਿਸਾਖੀਆਂ ਦੇ ਸਹਾਰੇ ਹੋ ਗਈ ਜਾਂ ਕਰ ਦਿੱਤੀ ਗਈ, ਜਾਨ ਕੱਢ ਦਿੱਤੀ ਗਈ। ਸਾਡੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਸਾਡੀ ਸਿਆਸੀ ਪਾਰਟੀ ਨੂੰ ਤਾਕਤ ਦਿੰਦੀਆਂ ਸੀ ਤੇ ਸਾਡੀ ਸਿਆਸੀ ਪਾਰਟੀ ਨੇ ਇਹਨਾਂ ਸੰਸਥਾਵਾਂ ਦਾ ਹੀ ਭੱਠਾ ਬਿਠਾਤਾ। ਸਾਡੀ ਸਿਆਸੀ ਪਾਰਟੀ ਦੀ ਇਹ ਦੇਣ ਹੈ। ਇਸ ਕਰਕੇ ਸਾਧ ਸੰਗਤ ਜੀ, ਮਹਿਸੂਸ ਕੀਤਾ ਗਿਆ ਕਿ ਹੁਣ ਵਕਤ ਆ ਗਿਆ ਕਿ ਉਹਨਾਂ ਲੋਕਾਂ ਨੂੰ ਸਿਆਸੀ ਪਾਰਟੀ ਜਿਹੜੀ ਸਾਡੀ ਖੇਤਰੀ ਹੈ ਉਹਦੇ ਵਿੱਚੋਂ ਬੇਦਖਲ ਕੀਤਾ ਜਾਵੇ, ਬੇਦਖਲ। ਔਰ ਇਸੇ ਮਕਸਦ ਲਈ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾਈ ਗਈ ਸੀ। ਪੰਜ ਮੈਂਬਰ ਜਿਹੜੇ ਨੇ ਉਹ ਕਾਰਜਸ਼ੀਲ ਨੇ, ਪਰ ਉਹਨਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਸਾਨੂੰ ਬੇਦਖਲ ਕਰਦੇ ਨੇ, ਸਾਨੂੰ ਬੇਦਖਲ ਕਰਨ ਦੀਆਂ ਚਾਲਾਂ ਨੇ, ਔਰ ਉਹ ਪੰਥਕ ਫੈਸਲੇ ਤੋਂ ਭਗੌੜੇ ਹੋ ਗਏ। ਤੁਸੀਂ ਬਾਬਾ ਬਚਿੱਤਰ ਸਿੰਘ ਦਾ ਇਤਿਹਾਸ ਪੜ੍ਹਿਆ ਨਾ, ਬਾਬਾ ਬਚਿੱਤਰ ਸਿੰਘ ਜੀ ਦਾ? ਜਦੋਂ ਪਹਾੜੀ ਰਾਜਿਆਂ ਨੇ ਹਾਥੀ ਨੂੰ ਹਾਰ ਸ਼ਿੰਗਾਰ ਤੇ ਨਸ਼ਾ ਪਿਆ ਕੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ ਲਿਆਂਦਾ, ਤੇ ਬਾਬਾ ਬਚਿੱਤਰ ਸਿੰਘ ਜੀ ਨੇ ਉਸ ਹਾਥੀ ਦਾ ਮੁਕਾਬਲਾ ਨਾਗਣੀ ਦੇ ਨਾਲ ਕੀਤਾ। ਅਸੀਂ ਸਾਰੇ ਪੜ੍ਹਦੇ ਹਾਂ ਨਾ ਇਤਿਹਾਸ ਬਾਬਾ ਬਚਿੱਤਰ ਸਿੰਘ ਜੀ ਦਾ। ਔਰ ਜਦੋਂ ਅਸੀਂ ਬਾਬਾ ਬਚਿੱਤਰ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਹਾਂ ਤੇ ਉੱਥੇ ਅਸੀਂ ਇੱਕ ਪਾਤਰ ਦਾ ਜਿਹੜਾ ਹੈ ਉਹ ਜ਼ਿਕਰ ਸੁਣਦੇ ਹਾਂ। ਉਹ ਪਾਤਰ ਪਤਾ ਕਿਹੜਾ ਸੀ? ਉਹ ਪਾਤਰ ਸੀ ਦੁਨੀ ਚੰਦ। ਦੁਨੀ ਚੰਦ ਮਾਝੇ ਦਾ ਰਹਿਣ ਵਾਲਾ ਸੀ। ਜਦੋਂ ਉਹਨੇ ਸੁਣਿਆ ਨਾ ਵੀ ਹਾਥੀ ਜਿਹੜਾ ਮੁਕਾਬਲਾ ਕਰਨ ਵਾਸਤੇ ਆ ਰਿਹਾ ਤੜਕੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਦੁਨੀ ਚੰਦ ਮੁਕਾਬਲਾ ਕਰੂਗਾ, ਤੇ ਦੁਨੀ ਚੰਦ ਜਿਹੜਾ ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ। ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ ਦੁਨੀ ਚੰਦ। ਤੇ ਜਦੋਂ ਉਹਨੇ ਕੰਧ ਤੋਂ ਛਾਲ ਮਾਰੀ ਤੇ ਉਹਦੀ ਲੱਤ ਟੁੱਟ ਗਈ ਸੀ। ਇਹ ਇਤਿਹਾਸ ਸਾਨੂੰ ਕੀ ਸਬਕ ਦਿੰਦਾ ਹੈ? ਇਹ ਇਤਿਹਾਸ ਸਾਨੂੰ ਸਬਕ ਦਿੰਦਾ ਹੈ ਕਿ ਜਿਹੜੇ ਗੁਰੂ ਤੋਂ ਭਗੌੜੇ ਹੋ ਜਾਂਦੇ ਆ ਨਾ, ਉਹਨਾਂ ਦਾ ਕੁਛ ਨਾ ਕੁਛ ਟੁੱਟਿਆ ਹੀ ਕਰਦਾ ਹੈ। ਦੁਨੀ ਚੰਦ ਦਾ ਵੀ ਟੁੱਟਿਆ ਸੀ।
ਸਾਧ ਸੰਗਤ ਜੀ, ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਓ ਪੈਦਾ ਕਰਤਾ। ਕੀ ਪਤਾ ਨਹੀਂ ਹੈ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਮੁਤਾਬਕ ਕੰਮ ਕਰਦੀ ਹੈ, ਇਵੇਂ ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ ਇਹ ਐਕਟ ਦੇ ਮੁਤਾਬਕ, ਆਪਣੇ ਵਿਧਾਨ ਦੇ ਮੁਤਾਬਕ ਕੰਮ ਕਰਦੇ ਆ। ਪੰਜਾਂ ਪਿਆਰਿਆਂ ਦਾ ਆਪਣਾ ਸਤਿਕਾਰ ਹੈ। ਹਜੂਰ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਤੇ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਆਪਣੇ ਸਥਾਨਕ ਫੈਸਲੇ ਜਿਹੜੇ ਆ ਉਹ ਕਰਦੇ ਨੇ, ਔਰ ਅੱਜ ਦੇ ਨਹੀਂ ਕਰਦੇ। ਉਹ ਜਦੋਂ ਤੋਂ ਤਖਤਾਂ ਦੀ ਸਿਰਜਣਾ ਹੋਈ ਆ, ਉਦੋਂ ਤੋਂ ਹੀ ਉਹਨਾਂ ਤਖਤਾਂ ਦੇ ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਵਿੱਚ ਮਾਨਯੋਗ ਸਿੰਘ ਸਾਹਿਬ ਉਹਨਾਂ ਤਖਤਾਂ ਦੇ ਸ਼ਾਮਲ ਹੁੰਦੇ ਆ, ਉਹ ਫੈਸਲੇ ਕਰਦੇ ਆ। ਔਰ ਅਸੀਂ ਇਸ ਗੱਲ ਨੂੰ ਸਮਝਿਆ ਨਹੀਂ। ਔਰ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ, ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾਅ ਕਰਵਾਤਾ, ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ। ਕੀ ਇਹ ਗੁਨਾਹ ਨਹੀਂ ਹੈ? ਕੀ ਇਹ ਪਾਪ ਨਹੀਂ ਹੈ? ਕੀ ਇਹ ਪੰਥ ਨੂੰ ਦੁਬਿਧਾ ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ? ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ? ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ, ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵੇਂ ਸੁਣਦੇ ਆ, ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ। ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨੇ ਦਖਲ ਨਹੀਂ ਦਿੰਦੇ। ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ, ਇਹ ਦਖਲ ਅੰਦਾਜ਼ੀ ਕਾਰਨ ਹੀ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ। ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਿਆਂ ਕਿ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ, "ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ ਹੈ।" ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ? ਗਰਮ ਨਾ ਬੋਲਿਆ ਕਰੋ ਜੀ, ਨਹੀਂ ਕਹਿੰਦੇ ਸੀ ਤੁਸੀਂ? ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ? ਕਿੱਡੀ ਕਮਾਲ ਦੀ ਗੱਲ। ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ, ਸਿਆਸੀ ਦਖਲ ਅੰਦਾਜ਼ੀ। ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਹੈ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਤੁਹਾਡੇ ਤਾਂ ਪਾਏ ਰਾਹ ਹੈ। ਹੁਣ ਤੁਸੀਂ ਰੋਂਦੇ ਹੋ, ਹੁਣ ਤੁਸੀਂ ਚੀਕਾਂ ਮਾਰਦੇ ਹੋ।
ਕੁਝ ਤਾਂ ਹੋਸ਼ ਕਰੋ। ਇੱਕ ਫਰੀਦਕੋਟ ਦਾ ਲੀਡਰ ਹੈ ਟੰਟੀ ਸਰਾਣਾ, ਉਹ ਪਤਾ ਕੀ ਕਹਿੰਦਾ ਇੱਕ ਪੋਡਕਾਸਟ ਦੇ ਵਿੱਚ? ਕਹਿੰਦਾ ਜਥੇਦਾਰਾਂ ਨੇ ਦਾੜ੍ਹੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣੋਂ ਤਾਂ ਮਨ੍ਹਾ ਕਰਤਾ, ਪਰ ਇੱਕ ਪਤਿਤ ਨੂੰ ਕਮੇਟੀ 'ਚ ਪਾਤਾ। ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਮਰਿਆਦਾ ਪੜ੍ਹ ਲਾ ਟੰਟੀ ਸਰਾਣਾ ਸਾਹਿਬ, ਪਹਿਲਾਂ ਮਰਿਆਦਾ ਪੜ੍ਹ ਲਓ, ਮਰਿਆਦਾ ਕੀ ਕਹਿੰਦੀ ਹੈ। ਸਾਡੇ ਤੋਂ ਪਹਿਲਾਂ ਜਿਹੜੇ ਪੁਰਾਣੇ ਜਥੇਦਾਰ ਸੀ, ਉਹ ਵੀ ਕਮੇਟੀਆਂ ਬਣਾਉਂਦੇ ਰਹੇ ਹੋ। ਉਹਨਾਂ ਦੀਆਂ ਬਣਾਈਆਂ ਕਮੇਟੀਆਂ ਦੀਆਂ ਲਿਸਟਾਂ ਘੋਖ ਲਓ, ਫਿਰ ਗੱਲ ਕਰਿਓ ਜੇ। ਇਹ ਤਖਤ ਦੀ ਮਰਿਆਦਾ ਹੈ ਕਿ ਤਖਤ ਦੇ ਸਾਹਮਣੇ ਫਸੀਲ ਦੇ ਕੋਈ ਦਾੜ੍ਹੀ ਰੰਗੀ ਵਾਲਾ, ਕੋਈ ਦਾੜ੍ਹੀ ਕੱਟੀ ਵਾਲਾ ਨਹੀਂ ਖੜ੍ਹ ਸਕਦਾ। ਔਰ ਬੋਰਡ ਵੀ ਲੱਗੇ ਹੋਏ ਨੇ ਤਖਤਾਂ ਦੇ ਮੂਹਰੇ ਕਿ ਇਹਨਾਂ ਤਖਤਾਂ ਦੇ ਉੱਤੇ ਪਤਿਤ ਤੋਂ ਬਿਨਾਂ ਹਰ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਇਹ ਸਾਡੀ ਮਰਿਆਦਾ ਹੈ। ਕਮੇਟੀਆਂ 'ਚ ਪੈਣਾ ਹੋਰ ਗੱਲ ਹੁੰਦੀ ਹੈ ਤੇ ਉੱਥੇ ਤਖਤ ਦੀ ਫਸੀਲ ਦੇ ਸਾਹਮਣੇ ਕਿਸੇ ਪਤਿਤ ਦੀ ਸੁਣਵਾਈ ਹੋਣੀ, ਉਹ ਹੋਰ ਗੱਲ ਹੁੰਦੀ ਹੈ। ਪਤਿਤ ਦੀ ਸੁਣਵਾਈ ਨਹੀਂ ਹੋ ਸਕਦੀ ਤਖਤ ਦੇ ਸਾਹਮਣੇ। ਜੇ ਨਹੀਂ ਜਾਣਕਾਰੀ ਹੈ ਨਾ, ਤੇ ਜਾਣਕਾਰੀ ਲੈ ਲਓ, ਰਹਿਤਨਾਮੇ, ਤਨਖਾਹਨਾਮੇ ਇਹ ਪੜ੍ਹ ਲਓ ਵੀ ਲਿਖਿਆ ਕੀ ਹੈ ਉਟੰਕਣ ਕਰਨ ਤੋਂ ਪਹਿਲਾਂ। ਤੇ ਜਦੋਂ ਮਨਪ੍ਰੀਤ ਸਿੰਘ ਇਆਲੀ ਨੂੰ ਮੈਂਬਰ ਪਾਇਆ ਸੀ, ਇਹ ਤਾਂ ਉੱਥੇ ਮੌਜੂਦ ਹੀ ਨਹੀਂ ਸੀ, ਇਹ ਤਾਂ ਆਪਣੇ ਘਰ ਸੀ, ਸਾਨੂੰ ਤਾਂ ਪਤਾ ਨਹੀਂ ਸੀ। ਤੁਹਾਡੀ ਪਾਰਟੀ ਨੇ ਇਹਨਾਂ ਨੂੰ ਐਮਐਲਏ ਬਣਾਇਆ ਸੀ, ਤੁਹਾਡੀ ਪਾਰਟੀ ਨੇ ਇਹਨਾਂ ਨੂੰ ਮੈਂਬਰ ਲਿਆ ਸੀ, ਤੁਹਾਡੀ ਪਾਰਟੀ ਨੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਮੁਖੀ ਬਣਾਇਆ ਸੀ। ਅੱਜ ਇਹ ਗੱਦਾਰ ਹੋ ਗਿਆ। ਕਮਾਲ ਦੀ ਗੱਲ ਹੈ। ਜਿਨ੍ਹਾਂ ਨੇ ਪੰਥ ਨਾਲ ਗੱਦਾਰੀ ਕੀਤੀ, ਜਿਨ੍ਹਾਂ ਨੇ ਕੌਮ ਨਾਲ ਗੱਦਾਰੀ ਕੀਤੀ, ਉਹ ਕਹਿੰਦੇ ਜੀ ਸਾਡੇ ਨਾਲ ਗੱਦਾਰੀ ਕਰਨ ਵਾਲਾ ਗੱਦਾਰ ਹੈ। ਦੱਸੋ, ਪੰਥ ਨਾਲ ਗੱਦਾਰੀ ਕਰਨ ਵਾਲਾ ਵੱਡਾ ਹੈ, ਕੌਮ ਨਾਲ ਗੱਦਾਰੀ ਕਰਨ ਵਾਲਾ ਵੱਡਾ ਹੈ ਜਾਂ ਤੁਹਾਡੀ ਪਾਰਟੀ ਨਾਲ? ਜਿਹੜਾ ਅਕਾਲ ਤਖਤ ਦੇ ਹੁਕਮਨਾਮੇ ਨਾਲ ਖੜ੍ਹ ਗਿਆ, ਉਹਨੂੰ ਕਹਿੰਦੇ ਗੱਦਾਰ ਹੈ। ਤੇ ਜਿਨ੍ਹਾਂ ਨੇ ਕੌਮ ਦੀ ਪਿੱਠ 'ਚ ਛੁਰਾ ਖੋਭਿਆ, ਕਹਿੰਦੇ ਜੀ ਅਸੀਂ ਪੰਥ ਪ੍ਰਸਤ ਹਾਂ। ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਕੌਮ ਦੀ ਪਿੱਠ 'ਚ ਛੁਰਾ ਖੋਭਣ ਵਾਲੇ ਤੇ ਗੱਦਾਰੀਆਂ ਦੇ ਸਰਟੀਫਿਕੇਟ ਸਾਨੂੰ ਵੰਡਦੇ ਫਿਰਦੇ ਕਿ ਤੁਸੀਂ ਗੱਦਾਰ ਹੋ ਜੀ, ਧੋਖਾ ਕਰ ਗਏ ਜੀ। ਤੁਸੀਂ ਕੌਮ ਨਾਲ ਧੋਖਾ ਨਹੀਂ ਕੀਤਾਗਾ? ਇਹਨਾਂ ਭਗੌੜੇ ਦਲ ਵਾਲਿਆਂ ਨੇ ਕੌਮ ਨਾਲ ਧੋਖਾ ਨਹੀਂ ਕੀਤਾ? 15 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਲਹੂ ਲੁਹਾਨ ਹੋਏ, ਥਾਣਿਆਂ ਦੇ ਵਿੱਚ ਦਾੜ੍ਹੀਆਂ ਪੁੱਟੀਆਂ ਗਈਆਂ ਬਜ਼ੁਰਗਾਂ ਦੀਆਂ, ਸਾਡਿਆਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਥਾਣਿਆਂ ਦੇ ਵਿੱਚ, ਕਿ ਨਹੀਂ ਰੋਲੀਆਂ ਸੀ?
ਤੇ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ 1997 ਦੇ ਵਿੱਚ ਇਹ ਕਹਿ ਕੇ ਸਰਕਾਰ ਬਣਾਈ ਕਿ ਇਹ ਸਾਡੀ ਸਰਕਾਰ ਹੈ ਔਰ ਸਾਡੇ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਊਗੀ। ਹੋਇਆ ਕੀ ਹੈ? ਸਰਕਾਰ ਬਣ ਜਾਂਦੀ ਹੈ, ਤੁਸੀਂ ਮੱਲ੍ਹਮ ਲਾਉਣ ਦੀ ਜਗ੍ਹਾ 15 ਸਾਲ ਜਿਹੜੇ ਕੌਮ ਦੇ ਸੀਨੇ ਦੇ ਉੱਤੇ ਖੰਜਰ ਚੁਭੋਏ ਜ਼ਾਲਮ ਸਰਕਾਰਾਂ ਨੇ, ਤੁਸੀਂ ਉਹਨਾਂ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਉਣ ਦੀ ਬਜਾਏ ਤੁਸੀਂ ਉਹਨਾਂ ਜ਼ਖਮਾਂ ਨੂੰ ਕੁਰੇਦਿਆ ਨਹੀਂ ਹੈ, ਉਹਨਾਂ ਜ਼ਖਮਾਂ ਨੂੰ ਮੁੜ ਲਹੂ ਲੁਹਾਨ ਨਹੀਂ ਕੀਤਾ। ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਗਾਣੇ ਵੀ ਗਾਉਂਦੇ ਫਿਰਦੇ ਆ ਬੰਦੀ ਸਿੰਘ ਰਿਹਾ ਕਰੋ। ਤੇ 15 ਸਾਲ ਸਰਕਾਰ ਰਹੀ ਹੈ, 15 ਸਾਲ ਸਰਕਾਰ ਰਹੀ ਹੈ ਔਰ 15 ਸਾਲ ਹੀ ਅਲਾਇੰਸ ਰਿਹਾ ਦਿੱਲੀ ਦੀ ਕੇਂਦਰ ਸਰਕਾਰ ਨਾਲ। ਦੱਖਣ ਦੇ ਸੂਬਿਆਂ ਨੇ ਆਪਣੇ ਬੰਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਆਪਣੀਆਂ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ। ਤੁਹਾਡੀ 15 ਸਾਲ ਸਰਕਾਰ ਰਹੀ ਹੈ, ਤੁਸੀਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ, ਪਾਸ ਕੀਤਾ? ਕਦੇ ਬਿੱਲ ਪਾਸ ਕੀਤਾ? ਇੱਕ ਪਾਣੀਆਂ ਦਾ ਬਿੱਲ ਪਾਸ ਹੋਇਆ ਸੀ, ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ 'ਚ। ਅੱਜ ਕਹਿੰਦੇ ਅਸੀਂ ਪਾਣੀਆਂ ਦੀ ਰਾਖੀ ਕਰਾਂਗੇ, ਅਸੀਂ ਜ਼ਮੀਨਾਂ ਦੀ ਰਾਖੀ ਕਰਾਂਗੇ, ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ। ਕਿੱਡੀ ਕਮਾਲ ਦੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਭਗੌੜੇ ਕਹਿੰਦੇ ਆ ਨਾ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ, ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ, 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਉਂਦੇ ਰਹੇ। ਕਦੇ ਪੰਥ ਦਾ, ਕਦੇ ਪੰਜਾਬ ਦਾ ਦਰਦ ਨਾ ਤੁਸੀਂ ਸੁਣਿਆ, ਨਾ ਸੋਚਿਆ, ਨਾ ਸਮਝਿਆ। ਕਹਿੰਦੇ ਯਾਦਗਾਰਾਂ ਬਣਾਈਆਂ। ਤੁਹਾਨੂੰ 1997 ਦੇ ਵਿੱਚ ਯਾਦਗਾਰਾਂ ਬਣਾਉਣ ਵਾਸਤੇ ਇਕੱਲਾ ਸਰਕਾਰ ਦੇ ਵਿੱਚ ਨਹੀਂ ਸੀ ਲੈ ਕੇ ਆਂਦਾ, ਤੁਹਾਨੂੰ ਸਿੱਖਾਂ ਨਾਲ ਇਨਸਾਫ ਕਰਨ ਵਾਸਤੇ ਸਰਕਾਰ ਦੇ ਵਿੱਚ ਲੈ ਕੇ ਆਂਦਾ ਸੀ, ਸਾਡੇ ਨਾਲ ਇਨਸਾਫ ਕਰੋਗੇ। ਜੋ ਬੇਇਨਸਾਫੀਆਂ ਤੇ ਧੱਕੇਸ਼ਾਹੀਆਂ ਕੇਂਦਰ ਸਰਕਾਰ ਨੇ ਕੀਤੀਆਂ ਨੇ, ਤੁਸੀਂ ਉਹਨਾਂ ਲਈ ਸਾਨੂੰ ਇਨਸਾਫ ਦਿਵਾਓਗੇ। ਇਸ ਲਈ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਜਿਹੜਾ ਸੱਤਾ ਦੀ ਕੁਰਸੀ ਤੇ ਪਹੁੰਚਾਇਆ ਸੀ। ਇਸ ਲਈ ਪਹਿਲਾ ਕੰਮ ਇਹ ਸੀ ਤੁਹਾਡਾ ਕਰਨਾ, ਉਹ ਤਾਂ ਤੁਸੀਂ ਕੀਤਾ ਹੀ ਨਹੀਂ ਹੈ, ਉਹ ਨਹੀਂ ਤੁਸੀਂ ਕੀਤਾ। ਇਸ ਕਰਕੇ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ, ਬੋਲਣਾ ਨਹੀਂ ਸੀ ਚਾਹੁੰਦੇ, ਪਰ ਜਦੋਂ ਇਹ ਹਟਦੇ ਨਹੀਂ ਹੈ ਆਪ ਬੋਲਣੋਂ, ਜਦੋਂ ਜੇਬ 'ਚ ਪਾਏ ਗਦਾਰੀ ਦੇ ਸਰਟੀਫਿਕੇਟ ਵੰਡਣੋਂ ਇਹ ਰੁਕਦੇ ਹੀ ਨਹੀਂ ਹੈ, ਤੇ ਫਿਰ ਰੱਬ ਥੋੜ੍ਹੀ ਆ ਅਸੀਂ, ਅਕਾਲ ਪੁਰਖ ਥੋੜ੍ਹੀ ਆ ਅਸੀਂ, ਇਨਸਾਨ ਹੀ ਆ ਨਾ। ਤੇ ਫਿਰ ਜਵਾਬ ਦੇਣਾ ਪੈਂਦਾ ਹੈ, ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਹੈ। ਇਸ ਕਰਕੇ ਮੈਂ ਫੇਰ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ, ਇਸ ਪਾਰਟੀ ਨੂੰ। ਆ ਲੀਡਰਸ਼ਿਪ ਬੈਠੀ ਹੈ, ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਨਾ, ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜ੍ਹਿਆ ਹੋਇਆ ਹੈ। ਤੇ ਜਦੋਂ ਕਿਤੇ ਆਹ ਜਿਹੜੇ ਇਕੱਠ ਜਿਹੜੇ ਆ ਲਗਾਤਾਰ ਮਹੀਨਾ ਕੁ ਹੋਰ ਚੱਲੇ ਨਾ, ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਹੈ। ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ।
ਬੋਲੇ ਸੋ ਨਿਹਾਲ।
ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਹੈ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ ਹੈ, ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਵਾਂਗੇ ਹੁਣ। ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ। ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ। ਮੈਂ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਲਿਬੜਾ, ਗੁਰਜੀਤ ਸਿੰਘ ਜੀ, ਜਿੰਨੇ ਵੀ ਇਹ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ, ਨਾਂ ਵਾਹਿਗੁਰੂ ਆਪ ਜਾਣਦੇ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ ਔਰ ਤੁਸੀਂ 10 ਵਜੇ ਤੋਂ ਬੈਠੇ ਸੁਣ ਰਹੇ ਹੋ। ਸੁਣ ਕੇ ਘਰਾਂ ਨੂੰ ਜਾ ਕੇ ਬੈਠ ਨਾ ਜਾਇਓ। ਉਹ ਹੁੰਦੇ ਨਾ ਇੱਕ, ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜੀ, ਆ ਤੁਸੀਂ ਜੀ ਇੱਕ ਮੈਂਬਰ ਬਣਾਓ, ਇੱਕ ਮੈਂਬਰ ਬਣ ਜਾਓ, ਫਿਰ ਤੁਹਾਨੂੰ ਲਾਭ ਮਿਲੂਗਾ। ਲਾਭ ਕਿਵੇਂ ਮਿਲੂ? ਦੋ ਮੈਂਬਰ ਗਾਂਹ ਬਣਾਓ, ਫਿਰ ਉਹ ਦੋ ਮੈਂਬਰ ਦੋ ਦੋ ਹੋਰ ਮੈਂਬਰ ਬਣਾਉਣ। ਉਹਨਾਂ ਨੂੰ ਲਾਭ ਮਿਲਦਾ ਨਹੀਂ ਮਿਲਦਾ ਮੈਨੂੰ ਨਹੀਂ ਪਤਾ, ਉਹ ਤਾਂ ਠੱਗੀ ਪੁੱਗਾ ਹੁੰਦਾ। ਪਰ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਕ ਦੋਵਾਂ ਨੂੰ ਜੋੜੋਗੇ ਤੇ ਦੋ ਗਾਂਹ ਦੋਵਾਂ ਦੋਵਾਂ ਨੂੰ ਜੋੜਨਗੇ ਤੇ ਅਸੀਂ ਪੰਜਾਬ ਲਈ ਕੁਝ ਕਰ ਸਕਾਂਗੇ। ਨਹੀਂ, ਪੰਜਾਬ ਨੂੰ ਡੁੱਬਣੋਂ ਬਚਾਉਣਾ ਬਹੁਤ ਔਖਾ ਹੈ। ਪੰਜਾਬ ਨੂੰ ਖਾਣ ਵਾਲੇ ਬਹੁਤ ਆ ਗਏ ਨੇ, ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ। ਇਹ ਗੱਲ ਸੋਚ ਲਿਓ ਜੇ, ਖਾਣ ਵਾਲੇ ਬਹੁਤ ਨੇ, ਬਚਾਉਣ ਵਾਲਾ ਕੋਈ ਨਹੀਂ ਹੈ। ਬਚਾਈਏ ਪੰਜਾਬ ਨੂੰ, ਬਚਾਈਏ ਸਿੱਖਾਂ ਨੂੰ, ਬਚਾਈਏ ਪੰਥ ਨੂੰ, ਬਚਾਈਏ ਕੌਮ ਨੂੰ, ਫੇਰ ਹੀ ਅਸੀਂ ਕਾਮਯਾਬ ਹੋਵਾਂਗੇ। ਅਸੀਂ ਮਜ਼ਬੂਤ ਹੋ ਗਏ ਨਾ, ਅਸੀਂ ਸਟਰੋਂਗ ਹੋ ਗਏ, ਕਿਸੇ ਦੀ ਮਜਾਲ ਨਹੀਂ ਹੈ ਕਿ ਸਾਡੇ ਹੱਕ ਕੋਈ ਚੋਰੀ ਕਰਕੇ ਲੈ ਜਾਏ। ਇਹ ਕਹਿੰਦੇ ਨੇ ਕੇਂਦਰ ਸਰਕਾਰ ਨੇ ਸਾਡੇ ਹੱਕ ਚੋਰੀ ਕਰ ਲਏ। ਉਹ ਚੋਰੀ ਇਸ ਕਰਕੇ ਕੀਤਾ ਕਿਉਂਕਿ ਜਿਨ੍ਹਾਂ ਨੂੰ ਅਸੀਂ ਰਾਖਿਆਂ ਦੀ ਜ਼ਿੰਮੇਵਾਰੀ ਦਿੱਤੀ ਸੀ, ਉਹ ਸੌਂ ਗਏ ਜਾਂ ਕੁੱਤੀ ਚੋਰਾਂ ਨਾਲ ਰਲ ਗਈ, ਤਾਂ ਸਾਡੇ ਹੱਕ ਖੋਹ ਕੇ ਲੈ ਗਏ ਉਹ। ਜਾਂ ਤਾਂ ਇਹ ਸੌਂ ਗਏ ਜਾਂ ਕੁੱਤੀ ਚੋਰਾਂ ਨਾਲ ਰਲ ਗਈ। ਪਰ ਅਸੀਂ ਐਸਾ ਨਹੀਂ ਕਰਾਂਗੇ ਤੇ ਐਸਾ ਕਰਨ ਦੇ ਨਾਲੋਂ ਮਰ ਜਾਣਾ ਬਿਹਤਰ, ਘਰੇ ਬੈਠ ਜਾਣਾ ਬਿਹਤਰ ਸਮਝਾਂਗੇ। ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉੱਠੀਏ, ਕਾਫਲਾ ਬੰਨ੍ਹ ਕੇ ਤੁਰੀਏ। ਹਰ ਇੱਕ ਨੌਜਵਾਨ ਕੋਲੇ, ਹਰ ਇੱਕ ਪੁਰਖ ਕੋਲੇ ਮੋਬਾਈਲ ਹੈ। ਅੱਜ ਸਾਡਾ ਹਥਿਆਰ ਜਿਹੜਾ ਨਾ, ਉਹ ਮੋਬਾਈਲ ਹੈ। ਔਰ ਇਹ ਲੋਕ ਸਾਡੇ ਖਿਲਾਫ ਮੋਬਾਈਲ ਦੇ ਉੱਤੇ ਨੈਰੇਟਿਵ ਕ੍ਰੀਏਟ ਕਰਦੇ ਨੇ, ਅਸਾਂ ਉਸ ਨੈਰੇਟਿਵ ਨੂੰ ਕਰੈਕ ਕਰਨਾ। ਇਹ ਕ੍ਰੀਏਟ ਕਰਦੇ ਨੇ, ਅਸੀਂ ਕਰੈਕ ਕਰਨਾ।
25-25, 30-30 ਲੱਖ ਰੁਪਈਆ ਮਹੀਨੇ ਦਾ ਖਰਚ ਕਰਕੇ ਇਹ ਸਾਡੇ ਖਿਲਾਫ ਨੈਰੇਟਿਵ ਬਣਾਉਂਦੇ ਨੇ। ਸਾਡੀ ਕੋਈ IT team ਨਹੀਂ ਹੈ। ਸਾਡੀ IT team Punjab ਦਾ ਨੌਜਵਾਨ ਹੈ, ਪੰਜਾਬ ਦਾ ਯੂਥ ਹੈ। ਜੇ ਤੁਸੀਂ ਪੰਜਾਬ ਨੂੰ ਬਚਾਉਣਾ ਤੇ ਫਿਰ ਸਾਡਾ IT wing ਬਣੋ, ਤੁਸੀਂ ਯੋਗਦਾਨ ਪਾਓ, ਤੁਸੀਂ ਕਮੈਂਟ ਕਰੋ ਜਿੱਥੇ ਕਿਤੇ ਇਹ ਗਲਤ ਬੋਲਦੇ ਨੇ, ਗਲਤ ਸੋਚਦੇ ਨੇ। ਇਸ ਕਰਕੇ ਅਸੀਂ ਇਸ, ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਲੋਕਾਂ ਤੋਂ ਵੱਡਾ IT wing ਜਿਹੜਾ ਹੈ ਉਹ ਕੋਈ ਨਹੀਂ ਹੈ। ਇਹ ਤਾਂ 10 ਲੱਖ, 20 ਲੱਖ ਰੁਪਈਆ ਮਹੀਨਾ ਦੇ ਕੇ IT wing ਬਣਾ ਲੈਂਦੇ ਨੇ, ਉਹਨਾਂ ਨੂੰ ਕੰਟੈਂਟ ਦੇ ਦਿੰਦੇ ਨੇ, ਉਹ ਜਿੰਨੀ ਕੁ ਡਿਊਟੀ ਦਿੰਦੇ ਨੇ ਉਨੀ ਕੁ ਕਰੇ ਜਾਂਦੇ ਨੇ। ਪਰ ਜਦੋਂ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦਾ ਹਰ ਇੱਕ ਨੌਜਵਾਨ, ਲੜਕੀ, ਲੜਕਾ, ਬਸ਼ਿੰਦਾ ਜਦੋਂ ਪਲੇਟਫਾਰਮ ਦੇ ਉੱਤੇ ਆ ਗਿਆ ਨਾ, ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਪੰਜਾਬ ਨੂੰ ਬਚਾਉਣ ਵਾਸਤੇ ਉਤਰਿਆ ਆ। ਉਹ ਸਮਾਂ ਹੁੰਦਾ ਸੀ ਸੜਕਾਂ ਤੇ ਉਤਰਨਾ ਪੈਂਦਾ ਸੀ, ਹੁਣ ਸੜਕਾਂ ਤੇ ਉਤਰਨ ਦੀ ਲੋੜ ਨਹੀਂ, ਹੁਣ ਸੋਸ਼ਲ ਮੀਡੀਆ ਤੇ ਉਤਰੋ ਪੰਜਾਬ ਨੂੰ ਬਚਾਉਣ ਵਾਸਤੇ। ਜੋ ਸਾਡਾ ਵੈਰੀ ਸਾਡੇ ਖਿਲਾਫ ਨੈਰੇਟਿਵ ਬਣਾ ਰਿਹਾ, ਉਹਨੂੰ ਕਰੈਕ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਦਾਖਲੀ ਕਰੋ, ਸੋਸ਼ਲ ਮੀਡੀਆ ਦੇ ਵਿੱਚ ਐਂਟਰੀ ਕਰੋ। ਦੁਨੀਆ ਭਰ ਦੇ ਮੈਂ ਸਿੱਖਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸੋਸ਼ਲ ਮੀਡੀਆ ਦੇ ਵਿੱਚ ਐਂਟਰੀ ਕਰੋ। ਅਸੀਂ ਇਹਨਾਂ ਦਾ ਧੂ ਕੱਢ ਦਿਆਂਗੇ, ਦੇਖਦੇ ਹਾਂ ਕਿੱਥੋਂ ਕੁ ਤੱਕ ਜਿਹੜਾ ਹੈ ਇਹ ਜਾਂਦੇ ਨੇ। ਪੈਸਾ ਵੱਡੀ ਚੀਜ਼ ਹੁੰਦੀ ਹੈ, ਪਰ ਕੇਵਲ ਪੈਸੇ ਦੇ ਸਿਰ ਤੇ ਵੀ ਜਿੱਤਿਆ ਨਹੀਂ ਜਾ ਸਕਦਾ ਹੁੰਦਾ।